ਚਲੋ ਭੈਣ ਜੀ, ਇਹਦੇ ਕੋਲ ਤਾਂ ਛੁਟਕਾਰਾ ਪੈ ਗਿਆ ਹੁਣ, ਸਦਾ ਦੀ ਨੀਂਦ ਸੌਂ ਗਈ ਆ ਹੁਣ ਆਰਾਮ ਨਾਲ। ਹੁਣ ਆਪਣਾ ਕੰਮ ਕਰਦੇ। ਆ ਜਾ ਸੰਦੀਪ ਬਾਹਰ। ਭੈਣ ਜੀ, ਆਹ ਫੜੋ, ਆ ਚਾਦਰ ਮਾੜੀ ਜੀ ਝਾੜ ਦੋ, ਆ ਜੇ ਕੋਈ ਨਿਸ਼ਾਨ ਨਾ ਰਹਿ ਜੇ। ਚੱਲ ਆ ਜਾਓ ਹੁਣ ਬਾਹਰ।
ਰਮਨ, ਇੱਕ ਕੰਮ ਹੁਣ ਹੋਰ ਕਰੀਏ। ਹੁਣ ਅਸੀਂ ਘਰ ਨਾ ਰਹੀਏ ਤਿੰਨੇ ਜਾਣੀਆਂ, ਚੱਲੀਏ ਸ਼ਹਿਰ, ਕੋਈ ਨਾ ਕੋਈ ਖਰੀਦ ਲਿਆਵਾਂਗੇ ਨਾਲੇ, ਤੇ ਫੇਰ ਆਵਾਂਗੇ ਤੇ ਬੂਹੇ ਖੁੱਲੇ ਰਹਿਣ ਦਿੰਦੇ ਆ।
ਸਹੀ ਗੱਲ ਭੈਣ ਜੀ ਤੁਹਾਡੀ, ਦਰਵਾਜ਼ੇ ਖੁੱਲੇ ਰਹਿਣ ਦੀਏ। ਚਲੋ ਚੱਲੀਏ।
ਤੇ ਕਿਸੇ ਨੂੰ ਕੋਈ ਸ਼ੱਕ ਨਾ ਹੋਊਗਾ।
ਮੈਨੂੰ ਤੇ ਡਰ ਲੱਗਣ ਡਿਆ ਕਿਤੇ ਪਤਾ ਨਾ ਲੱਗ ਜੇ।
ਨੀ ਚੁੱਪ ਕਰ, ਐਦਾਂ ਦਾ ਮੂੰਹ ਬਣਾਇਆ ਨਾ ਲੋਕਾਂ ਨੂੰ ਸ਼ੱਕ ਹੋ ਜਾਣਾ। ਚੁੱਪ ਕਰਕੇ ਤੇ ਨਾਲ ਤੁਰ ਮੇਰੇ। ਹੋਰ ਡਈ ਆ ਡਰ ਲੱਗਣ ਡਿਆ ਤੈਨੂੰ।
ਤੂੰ ਨਾਲ ਹੀ ਚੱਲ ਸਾਡੇ।
ਆ ਜਾਓ ਭੈਣ ਜੀ।
ਰੁਪਿੰਦਰ, ਰੁਪਿੰਦਰ, ਕਿੱਥੇ ਚਲ ਗਏ ਸਰ ਜਣੇ? ਰੁਪਿੰਦਰ, ਰੁਪਿੰਦਰ, ਰੁਪਿੰਦਰ।
ਵੇਖ ਲਓ ਉਦਾਂ, ਜੇ ਇਹਨਾਂ ਦੀਆਂ ਮੰਨੀ ਜਾਓ ਨਾ ਫਿਰ ਬੜੇ ਖੁਸ਼ ਰਹਿੰਦੇ ਆ, ਤੇ ਜੇ ਨਾ ਮੰਨੋ ਤੇ ਫਿਰ ਇਹਨਾਂ ਦੇ ਮੂੰਹ ਕਿੱਧਰ ਨੂੰ ਬਣਦੇ ਆ। ਨਹੀਂ, ਹੁਣ ਜਵਾਬ ਤੇ ਕਿਤੇ ਨਾ ਕਿਤੇ ਦੇਣਾ ਹੀ ਪੈਣਾ ਸੀ ਇਹਨਾਂ ਨੂੰ। ਕਿੰਨਾ ਕੁ ਚਿਰ ਇਹਨਾਂ ਦੀਆਂ ਜਰੀ ਜਾਨੀ। ਜੇ ਹੁਣ ਗੜੀਆਂ ਠੋਕ ਕੇ ਜਵਾਬ ਦਿੱਤਾ ਵਾ ਨਾ, ਤੇ ਹੁਣ ਕਿੱਦਾਂ ਮੂੰਹ ਬਣੇ ਇਹਨਾਂ ਸਾਰਿਆਂ ਦੇ। ਸੰਦੀਪ ਵੀ ਨਾ ਉਦਾਂ ਸਹੀ ਕਹਿੰਦੀ ਆ, ਲਾਇਆ ਉਦਾਂ ਮੈਂ ਹਿਸਾਬ ਇਹਨਾਂ ਦਾ। ਪਰ ਇਹ ਆ ਵੀ ਜੇ ਵੀਰ ਜੀ ਨੂੰ ਕਹਿ ਤਾ ਨਾ ਫਿਰ ਤੇ ਵਿਚਾਰਾ ਕੀ ਸੋਚੂਗਾ। ਹਾਲੇ ਨਾ ਇੱਕ ਦੋ ਵਾਰ ਜਵਾਬ ਦਿੰਨੀ ਆ ਇਹਨਾਂ ਨੂੰ, ਕੀ ਪਤਾ ਵਾ ਮਨ ਮੇਰ ਪੈ ਹੀ ਜਾਵੇ ਇਹਨਾਂ ਦੇ। ਇਹਨਾਂ ਦੇ ਇਰਾਦੇ ਵਿੱਚ ਇਹੋ ਹੀ ਆ ਕਿ ਰੁਪਿੰਦਰ ਨੇ ਕਿਹੜਾ ਬੋਲਣਾ ਵਾ ਗਾੜੀਆਂ, ਇਹਦੇ ਚੁੱਪ ਕੀਤੀ ਆ, ਜਿੱਦਾਂ ਆਪਾਂ ਇਹਨੂੰ ਕਹਿੰਨੇ ਆ ਉਦਾਂ ਹੀ ਇਹ ਕਰੀ ਜਾਂਦੀ ਆ। ਹੁਣ ਨਾ ਇਦਾਂ ਕੀਤਾ ਰੁਪਿੰਦਰ ਨੇ, ਮਰਜ਼ੀ ਆਪਣੀ ਚਲਾਉਂਗੀ।
ਬੈਠੇ ਭਾਬੀ।
ਆਜੋ।
ਵੇਖ ਲਿਆ ਨਤੀਜਾ ਹੁਣ? ਪਤਾ ਲੱਗ ਗਿਆ? ਕਿੰਨੀ ਵਾਰ ਸਮਝਾਇਆ ਸੀ ਤੁਹਾਨੂੰ ਕਿ ਮੰਮੀ ਨੇ ਇਦਾਂ ਕਰਨਾ ਹੀ ਆ ਜਿੰਨਾ ਚਿਰ ਗੱਡੀ ਨਹੀਂ ਆਉਂਦੀ।
ਨਹੀਂ, ਕੀ ਵੇਖ ਲਿਆ ਵਾ ਮੈਂ? ਗਾੜੀਆਂ ਜਵਾਬ ਹੀ ਸੁਣੇ ਆ ਨਾ, ਕੀ ਪੱਲੇ ਰਿਹਾ ਇਹਨਾਂ ਦੇ?
ਉਹ ਕਿਹੜੇ ਪੱਲੇ ਦੀਆਂ ਗੱਲਾਂ ਕਰਨ ਡਈ ਆ? ਤੂੰ ਨਾ ਭੋਲੀ ਰਹੀ ਆ। ਉਹਨਾਂ ਨੂੰ ਜਵਾਬ ਦੇ ਨਾਲ ਮਤਲਬ ਨਹੀਂ ਹੈਗਾ, ਉਹਨਾਂ ਨੂੰ ਗੱਡੀ ਨਾਲ ਮਤਲਬ ਆ।
ਤੇ ਚਲੋ ਕੋਈ ਨਹੀਂ ਆ, ਗੱਡੀ ਵੀ ਹਲੇ ਕੀ ਪਤਾ ਆਉਣੀ ਆ ਕਿ ਨਹੀਂ ਆਉਣੀ। ਗੱਡੀ ਕਿਹੜੀ ਲਿਆ ਕੇ ਡੱਕ ਦਿੱਤੀ ਹੈ।
ਰੁਪਿੰਦਰ, ਉਹ ਤੇ ਤੈਨੂੰ ਗੱਡੀ ਲਿਆਉਣੀ ਪੈਣੀ ਆ, ਜੋ ਮਰਜ਼ੀ ਕਰ ਲਾ।
ਕੋਈ ਨਹੀਂ ਆ ਦੀਦੀ, ਜੇ ਤੇ ਮੇਰੇ ਨਾਲ ਸਹੀ ਰਹਿਣਗੇ, ਚੰਗਾ ਵਤੀਰਾ ਕਰਨਗੇ ਤੇ ਗੱਡੀ ਜ਼ਰੂਰ ਆਊਗੀ। ਤੇ ਜੇ ਇਹਨਾਂ ਨੇ ਐਦਾਂ ਕਰਕੇ ਗੱਡੀ ਮੰਗਾਉਣੀ ਆ ਨਾ, ਤੇ ਫੇਰ ਨਾ ਕੋਈ ਆਸ ਰੱਖਣ। ਜਿਹੜੀ ਬੁੱਕ ਵੀ ਕਰਾਈ ਹੋਊ ਨਾ, ਉਹਨੂੰ ਕੈਨਸਲ ਕਰਾਵਾਂਗੇ ਦੋਰੇ।
ਉਹ ਇਹ ਵੀ ਮੰਮੀ ਦੀ ਜਿੱਦ ਵਾ, ਮੰਮੀ ਨੇ ਗੱਡੀ ਲਿਆ ਕੇ ਛੱਡਣੀ ਆ।
ਤੇ ਕੋਈ ਨਹੀਂ, ਜੇ ਮੰਮੀ ਦੀ ਜਿੱਦ ਵਾ ਤੇ ਫਿਰ ਮੇਰੀ ਵੀ ਅਦਕਾ ਜਿੱਦ ਵਾ।
ਤੇਰੀ ਕਿੰਨੇ ਮੰਨਣੀ ਆ? ਤੈਨੂੰ ਕਰਨਾ ਹੀ ਪੈਣਾ ਵਾ। ਜਿੱਦਾਂ ਮੰਮੀ ਕਹਿਣ ਡੇ ਆ ਨਾ, ਚੁੱਪ ਕਰਕੇ ਤੇ ਕਰੀ ਜਾ।
ਸਭ ਕੁਝ ਹੀ ਹੋ ਜਾਂਦਾ ਵਾ, ਕਰਨ ਨੂੰ ਕੀ ਆ? ਉਹ ਤੇ ਮੇਰੇ ਪੇਕੇ ਜਿਹੜੇ ਚੁੱਪ ਕਰਕੇ ਬੈਠੇ ਆ, ਬੜਾ ਕੁਝ ਵਾ ਕਰਨ ਵਾਸਤੇ।
ਉਹ ਜਿੰਨੀਆਂ ਮਰਜ਼ੀ ਧਮਕੀਆਂ ਦੇ ਲਾ ਮੰਮੀ ਨੂੰ, ਮੰਮੀ ਦੇ ਸਿਹਤ ਤੇ ਅਸਰ ਕੋਈ ਨਹੀਂ ਹੋਣਾ, ਨਾ ਹੀ ਮੰਮੀ ਕਿਸੇ ਕੋ ਡਰਦੇ ਆ।
ਚਲੋ ਕੋਈ ਨਹੀਂ ਆ, ਡਰ ਲਾਉਣਾ ਹੀ ਪੈਂਦਾ ਹੁੰਦਾ ਇੱਕ ਨਾ ਇੱਕ ਦਿਨ, ਸਭ ਕੁਝ ਹੋ ਜਾਂਦਾ ਵਾ।
ਉਹ ਵੇਖ ਲੈ ਭਾਬੀ, ਭੋਲੀ ਦੀ ਭੋਲੀ ਰਹੀ ਹੈ ਨਾ, ਜਿਹੜੀ ਗੱਲ ਮੈਂ ਸਮਝਾਉਣ ਡਈ ਆ ਉਹ ਨਹੀਂ ਤੇਰੇ ਪੱਲੇ ਪੈਣ ਡਈ।
ਚਾਹੇ ਤੇ ਮੈਨੂੰ ਦੱਸ ਦੋ ਸਿੱਧੋ ਸਿੱਧੀ ਗੱਲ ਹੈ ਕੀ ਇਹ ਵਿੱਚ, ਮੈਨੂੰ ਪਤਾ ਲੱਗ ਜਾਊਗਾ।
ਉਹ ਤੈਨੂੰ ਸਮਝ ਨਹੀਂ ਆਉਣ ਡਈ, ਤੈਨੂੰ ਬਸ ਲੜਨਾ ਹੀ ਆਉਂਦਾ ਵਾ।
ਤੂੰ ਵੀ ਬਸ ਉਹਨਾਂ ਵੱਲ ਦੀ ਆ ਕਿ ਤੂੰ ਕਿਹਦੇ ਵੱਲ ਦੀ ਆ? ਕੀ ਪਤਾ ਨਾ ਦਿਲ 'ਚ ਹਲੇ ਕੀ ਚੱਲਣ ਦਿਆ ਆ। ਚਲੋ ਕੋਈ ਨਹੀਂ ਆ, ਜੇ ਤਾਂ ਸਹੀ ਰਹਿਣਗੀਆਂ ਤੇ ਫਿਰ ਠੀਕ ਵਾ, ਜੇ ਨਾ ਹੋਊ ਨਾ ਫਿਰ ਵੀਰ ਜੀ ਨੂੰ ਕਰਦੀ ਆ ਪਿੰਡ ਫੋਨ ਵੀ ਇਹਨਾਂ ਨਾਲ ਸਿੱਧੇ ਹੋਵੋ ਹੁਣ। ਬਥੇਰਾ ਇਹਨਾਂ ਦੇ ਮੂੰਹ ਵੱਲ ਵੇਖ ਲਿਆ ਵਾ, ਕਿੰਨਾ ਕੁ ਚਿਰ ਇਹਨਾਂ ਮਿਚ ਮਿਚ ਕਰਦੇ ਰਹਿਣਾ ਵਾ। ਕਦੀ ਸਾਨੂੰ ਗੱਡੀ ਲਿਆ ਦਿਓ, ਕਦੀ ਸਾਨੂੰ ਆਹ ਲਿਆ ਦਿਓ, ਹੱਦ ਹੋਈ ਆ ਕਿਤੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦਾ ਕੀ ਬਣੂਗਾ। ਸਾਰਾ ਦਿਨ ਅੰਦਰ ਪੈ ਕੇ ਨਾ ਦਿਨ ਲੰਘਾ ਦਿੰਦੀ ਆ। ਭਾਂਡੇ ਸਾਫ਼ ਕਰਨ ਵਾਲੇ ਪਏ ਕਿੰਨੇ, ਉਹ ਵੀ ਹੋਣਾ ਵਾ, ਜਾਂ ਸੰਦੀਪ ਕਰ ਲੇ ਤੇ ਜਾਂ ਮੰਮੀ ਕਰ ਲੇ। ਕੋਈ ਗੱਲ ਨਹੀਂ, ਤੈਨੂੰ ਸੌਣ ਤਾਂ ਨਹੀਂ ਦਿੰਦੀ, ਭਾਂਡੇ ਤੇ ਤੇਰੇ ਕੋਲ ਹੀ ਮਜਾਉਂਗੀ।
ਮੰਮੀ, ਕੀ ਇਕੱਲੇ ਗੱਲਾਂ ਕਰੀ ਜਾਣ ਡੇ ਤੁਸੀਂ?
ਹਾਂ ਪੁੱਤ। ਕੱਲੀ ਨੇ ਗੱਲਾਂ ਕੀ ਕਰਨੀਆਂ ਵਾ? ਰਸੋਈ ਦੇ ਵਿੱਚ ਵੇਖ ਕਿੱਦਾਂ ਖਲਾਰਾ ਪਿਆ ਵਾ, ਕਿੰਨੇ ਭਾਂਡੇ ਆ ਮਾਂਜਣ ਵਾਲੇ। ਉਹ ਅੰਦਰੋਂ ਨਿਕਲੀ ਨਹੀਂ ਮਹਾਰਾਣੀ, ਸੁੱਤੀ ਆ।
ਨਹੁੰ ਤੁਹਾਡੀ ਨਾ ਹੱਥਾਂ 'ਚੋਂ ਨਿਕਲਦੀ ਜਾਣ ਡਈ ਆ।
ਕੋਈ ਗੱਲ ਨਹੀਂ, ਹੱਥਾਂ 'ਚੋਂ ਮੈਂ ਵੀ ਨਹੀਂ ਨਿਕਲਣ ਦਿੰਦੀ। ਉਹਦਾ ਵਾਹ ਕਿਹਦੇ ਨਾਲ ਪਿਆ ਵਾ।
ਮੰਮੀ, ਉਹ ਚਲਾਕ ਬੜੀ ਆ, ਤੁਸੀਂ ਭੋਲੀ ਨਾ ਸਮਝਿਓ ਉਹਨੂੰ।
ਤੇ ਕੋਈ ਨਹੀਂ, ਜੇ ਉਹ ਚਲਾਕ ਵਾ, ਅਸੀਂ ਨਹੀਂ ਚਲਾਕ?
ਉਹ ਤੇ ਗੱਲਾਂ ਬੜੀਆਂ ਕਰਨ ਡਈ, ਗਈ ਸੀ ਮੈਂ ਉਹਦੇ ਵੱਲ।
ਅੱਛਾ, ਕੀ ਆਂਦੀ ਆ?
ਮੰਮੀ, ਉਹ ਵੀ ਅੱਗੇ ਅੜ ਕੇ ਬੈਠੀ ਆ ਕਿ ਵੇਖਦੇ ਆ ਗੱਡੀ ਲਿਆਉਣੀ ਆ ਕਿ ਨਹੀਂ ਲਿਆਉਣੀ। ਜਿੱਦਾਂ ਕਹਿੰਦੇ ਮੰਮੀ ਮੇਰੇ ਨਾਲ ਕਰਨ ਡਈ ਆ ਨਾ, ਇਸ ਹਿਸਾਬ ਨਾਲ ਤਾਂ ਗੱਡੀ ਨਹੀਂ ਆਉਣੀ। ਮੰਮੀ, ਤੁਹਾਨੂੰ ਹੀ ਕਿਹਾ ਸੀ ਕਿ ਮਿਚ ਮਿਚ ਨਾ ਕਰੋ, ਤੁਸੀਂ ਭੂਏ ਚੜਾਈ ਆ ਨਾ, ਸਾਂਭੋ ਹੁਣ ਉਹਨੂੰ।
ਨਹੀਂ, ਮੈਂ ਕਿੱਥੇ ਭੂਵੇ ਚੜਾਈ ਆ? ਮੈਂ ਤਾਂ ਜਿਉਂ ਵਿਆਹ ਹੋਇਆ ਇਹਨੂੰ ਵੱਢਦੀ ਰਹੀ ਆ। ਹੁਣ ਨਹੀਂ ਆਖੇ ਲੱਗਦੀ, ਮੇਰਾ ਕੀ ਵੱਸ ਵਾ? ਗੱਡੀ ਨਹੀਂ ਉਹਨੇ ਲਿਆਉਣੀ, ਗੱਡੀ ਤੇ ਆ ਕੇ ਹੀ ਰਹੂਗੀ, ਨਹੀਂ ਤੇ ਵੇਖੀ ਇਹਦਾ ਹਸ਼ਰ ਕੀ ਹੁੰਦਾ ਫਿਰ।
ਕੋਈ ਗੱਲ ਨਹੀਂ ਮੰਮੀ, ਪਤਾ ਲੱਗ ਜਾਣਾ ਵਾ ਲਿਆਉਂਦੀ ਆ ਕਿ ਨਹੀਂ ਲਿਆਉਂਦੀ।
ਕੋਈ ਨਹੀਂ, ਤੇਰੇ ਸਾਹਮਣੇ ਹੀ ਸਾਰੇ ਕੰਮ ਹੋਣੇ ਆ, ਵੇਖੀ ਜਾਵੀਂ ਤੂੰ।
ਆਹੋ, ਪਹਿਲੇ ਨੰਬਰ ਤੇ ਤੁਸੀਂ ਜਾਇਓ ਫਿਰ ਬਹਿ ਕੇ।
ਆਊਗੀ ਤੇ ਬਹਿ ਕੇ ਜਾਊਂਗੀ, ਤੈਨੂੰ ਵੀ ਨਾਲ ਹੀ ਖੜੂੰਗੀ, ਕੱਲੀ ਨਹੀਂ ਜਾਂਦੀ।
ਮੈਂ ਤਾਂ ਨਹੀਂ ਜਾਂਦੀ ਇਹੋ ਜਿਹੀ ਗੱਡੀ 'ਚ।
ਜਿੱਦਾਂ ਦੀ ਉਹ ਹੈਗੀ ਆ ਸਗਾਤ।
ਵੇਖਾਂ, ਤੂੰ ਕਿਉਂ ਨਹੀਂ ਜਾਂਦੀ? ਉਹਨੂੰ ਤਾਂ ਘਲਾਇਆ ਕਰਾਂਗੇ ਪੁਰਾਣੀ ਵਿੱਚ ਹੀ, ਅਸੀਂ ਨਵੀਂ ਗੱਡੀ 'ਚ ਜਾਇਆ ਕਰਾਂਗੇ।
ਜਿੰਨੀ ਉਹ ਚਲਾਕ ਵਾ, ਮੈਨੂੰ ਬਿਠਾਊਗੀ ਗੱਡੀ 'ਚ? ਕਦੇ ਵੀ ਨਹੀਂ।
ਉਹਨੇ ਬਾਲਣਾ ਵਾ? ਬਾਲਣਾ ਤਾਂ ਅਸੀਂ ਆ, ਘਰ ਦੇ ਮਾਲਕ ਵਾਂ। ਉਹ ਕੌਣ ਹੁੰਦੀ ਬਾਲਣ ਵਾਲੀ ਤੈਨੂੰ?
ਹੁਣ ਤੇ ਮਾਲਕਣ ਉਹ ਬਣ ਕੇ ਬੈਠੀ ਆ ਨਾ।
ਕਾਹਦੀ ਮਾਲਕਣ ਵਾ ਉਹ? ਕਾਹੇ ਦੀ ਨੀ ਗੀ।
ਟਕੇ ਟਕੇ ਦਾ ਜਵਾਬ ਦੇਣ ਡਈ ਆ ਉਹ।
ਕੋਈ ਗੱਲ ਨਹੀਂ, ਜੇ ਉਹ ਜਵਾਬ ਦਿੰਦੀ ਹੈ ਨਾ, ਜਵਾਬ ਗਾੜੀ ਸਾਨੂੰ ਦੇਣਾ ਆਉਂਦਾ।
ਕੋਈ ਗੱਲ ਨਹੀਂ, ਮੈਂ ਵੀ ਇੱਥੇ ਆ ਤੇ ਤੁਸੀਂ ਵੀ ਇੱਥੇ ਆ, ਵੇਖਦੇ ਆ ਭਲਾ ਗੱਡੀ ਆਉਂਦੀ ਕਿ ਨਹੀਂ ਆਉਂਦੀ।
ਸੰਦੀਪ ਕੀ ਗੱਲਾਂ ਜੀਆਂ ਕਰ ਗਈ ਮੇਰੇ ਲਾਗੇ? ਇਹਨੂੰ ਸਿੱਧਾ ਉਹਨੇ ਕਹਿ ਦਿੱਤਾ ਹੋਊਗਾ ਵੀ ਗੱਡੀ ਨਹੀਂ ਗੀ ਆਉਣੀ। ਇਹ ਕਿੱਦਾਂ ਹੋ ਸਕਦਾ ਵਾ? ਇਹਦਾ ਮਤਲਬ ਇਹ ਆ ਵੀ ਉਹ ਮੇਰੇ ਕੋਲ ਡਰਦੀ ਨਹੀਂ ਗੀ। ਇਹਨੂੰ ਹੁਣ ਡਰਾਉਣਾ ਪੈਣਾ ਵਾ, ਇਦਾਂ ਗੱਲ ਨਹੀਂ ਗੀ ਬਣਨੀ। ਕੋਈ ਗੱਲ ਨਹੀਂ ਰੁਪਿੰਦਰ ਕਰੇ, ਜਿਹੜੀ ਤੇਰੀ ਜ਼ਬਾਨ ਚੱਲਦੀ ਆ ਨਾ, ਮੈਨੂੰ ਕੱਟਣੀ ਆਉਂਦੀ ਆ।
ਹਾਂਜੀ ਭਾਜੀ, ਠੀਕ ਆ। ਕੋਈ ਨਹੀਂ, ਆਵਾਂਗੇ, ਮਾਰਾਂਗੇ ਚੱਕਰ। ਤੁਹਾਡੇ ਕੋਲ ਨਹੀਂ ਆਉਣਾ ਤਾਂ ਕਿੱਥੇ ਜਾਣਾ ਹੈ? ਠੀਕ ਠੀਕ, ਚੰਗਾ ਜੀ, ਓਕੇ।
ਕਿਹਦਾ ਫੋਨ ਆਉਣ ਡਿਆ ਸੀ?
ਉਹ ਨਾਨਕਿਆਂ ਤੋਂ ਆਉਣ ਡਿਆ ਸੀ।
ਅੱਛਾ।
ਕਹਿੰਦੇ ਤੁਸੀਂ ਆਏ ਨਹੀਂ, ਮੈਂ ਕਿਹਾ ਕੋਈ ਨਹੀਂ, ਆਵਾਂਗੇ।
ਕੋਈ ਗੱਲ ਨਹੀਂ, ਜਾ ਕੇ ਕਿਸੇ ਦਿਨ ਹੋ ਆਉਂਦੇ ਆ। ਕਿੰਨਾ ਹੀ ਚਿਰ ਹੋ ਗਿਆ ਵਾ, ਗਏ ਹੀ ਨਹੀਂਗੇ ਆਪਾਂ।
ਉਹ ਤਾਂ ਹੀ ਫੋਨ ਕਰਨ ਡਏ ਆ।
ਤੇ ਮੈਂ ਵੀ ਤੁਹਾਡੇ ਨਾਲ ਸਲਾਹ ਕਰਨੀ ਸੀ।
ਦੱਸੋ।
ਗਾੜੀ ਹੁਣ ਕਿੱਦਾਂ ਕੰਮ ਕਰਨਾ ਵਾ ਘਰ ਦਾ? ਵੇਖੋ, ਸੋਚੋ ਵਿਚਾਰੋ ਕੁਝ।
ਕਰਨਾ ਕੀ ਆ, ਨਹੀਂ ਕਿਸੇ ਪਾਸੇ ਲੱਗਦੀ ਤੇ ਫਿਰ ਇਹਦਾ ਜੋ ਕਰਨਾ ਕਰ ਦੋ ਤੁਸੀਂ।
ਸੰਦੀਪ ਕਹਿਣ ਡਈ ਸੀ ਮੈਨੂੰ।
ਹਾਂ।
ਕਹਿੰਦੀ ਗਾੜੀ ਜਵਾਬ ਬੜੇ ਦੇਣ ਡਈ ਆ ਵੀ ਗੱਡੀ ਗੁੱਡੀ ਕੁਛ ਨੀ ਗਾ ਆਉਣਾ। ਮੰਮੀ ਤੇ ਐਵੇਂ ਬੋਲੀ ਜਾਣ ਡਈ ਆ। ਮੰਮੀ ਨੂੰ ਬਣਾਇਆ ਨਾ ਸ਼ਦੈਣ, ਪਰ ਮੈਂ ਸ਼ਦੈਣ ਨੀ ਗੀ। ਵੇਖ ਲਓ, ਕੱਲ ਨੂੰ ਤੁਸੀਂ ਨਾ ਕਿਹੋ ਵੀ ਰਮਨ ਇਹ ਕਦਮ ਤੂੰ ਹੀ ਚੁੱਕਿਆ ਸੀ। ਇਹਦਾ ਤਾਂ ਕੋਈ ਨਾ ਕੋਈ ਹੱਲ ਕੱਢਣਾ ਹੀ ਪੈਣਾ ਵਾ। ਇੱਕ ਤੇ ਨਾ ਕੁਛ ਲੈ ਕੇ ਨਹੀਂ ਆਈ, ਦੂਜਾ ਜ਼ਬਾਨ ਬੜੀ ਚੱਲਦੀ ਇਹਦੀ।
ਰਮਨ। ਮੇਰੇ ਵੱਲੋਂ ਖੁੱਲੀ ਛੁੱਟੀ ਆ, ਜੋ ਤੁਸੀਂ ਕਰਨਾ ਨਾ ਕਰ ਦੋ।
ਤੁਸੀਂ ਵੀ ਖੁੱਲੀ ਛੁੱਟੀ ਦੇਤੀ ਤੇ ਲਵਲੀ ਵੀ ਇਹੋ ਗੱਲ ਹੀ ਕਹਿੰਦਾ ਵਾ ਵੀ ਮੇਰੇ ਵੱਲੋਂ ਹਾਂ ਹੀ ਆ। ਹੁਣ ਗੱਡੀ ਦੱਸੀ ਤੇ ਹੈ ਵਾ ਵੀ ਫਲਾਣੀ ਗੱਡੀ ਚਾਹੀਦੀ ਆ, ਫੇਰ ਨਾ ਨੁੱਕਰ ਕਰਨ ਵਾਲੀ ਕਿਹੜੀ ਗੱਲ ਆ? ਕੀ ਬਿਮਾਰੀ ਆ ਇਹਨੂੰ? ਗੋਲੀ ਵੱਜੀ ਇਹਦਾ ਭਰਾ ਨੂੰ? ਉਦੋਂ ਤਾਂ ਘਰ ਵੇਖ ਕੇ ਉਸੇ ਵੇਲੇ ਸ਼ਹੀਦੀਆਂ ਪਾ ਗਿਆ ਸੀ ਵੀ ਹਾਂ, ਘਰ ਬੜਾ ਵਧੀਆ ਵਾ, ਮੁੰਡਾ ਵੀ ਸੋਹਣਾ ਵਾ, ਨੌਕਰੀ ਤੇ ਆ, ਦਵਾ ਦਾ ਵਿਆਹ ਕਰ ਦਈਏ। ਤੇ ਹੁਣ ਦੇਣ ਲੱਗਿਆ ਮੌਤ ਪੈਣ ਡਈ ਆ।
ਰਮਨ, ਉਹਨਾਂ ਦੇ ਪੱਲੇ ਕੱਖ ਨਹੀਂ ਆ, ਦੇਣਾ ਕੀ ਆ ਉਹਨਾਂ ਨੇ?
ਜੇ ਪੱਲੇ ਕੱਖ ਨਹੀਂ, ਕੋਈ ਹਿਸਾਬ ਦਾ ਲੱਭ ਲੈਂਦੇ। ਫਿਰ ਨੌਕਰੀ ਵਾਲਾ ਕਿਉਂ ਲੱਭਿਆ, ਕਿਉਂ ਫਾਹ ਲਿਆ ਏਡਾ ਨੇ?
ਰਮਨ, ਉਹਨਾਂ ਥੋੜਾ ਲੱਭਿਆ ਸੀ, ਇਹ ਤੁਸੀਂ ਲੱਭਿਆ ਸੀ। ਤੁਸੀਂ ਵੇਖਣ ਗਏ ਸੀ ਉੱਥੇ। ਤੁਸੀਂ ਤੇ ਉੱਥੇ ਵੇਖੇ ਤੇ ਮਰ ਗਈਆਂ ਵੀ ਚੁੰਨੀ ਚੜਾ ਕਰ ਲਈਏ ਦਬਾ ਦਬ ਛੇਤੀ ਛੇਤੀ, ਤੇ ਗੱਡੀ ਦੀ ਕਿਹੜੀ ਗੱਲ ਆ, ਬਾਅਦ ਚ ਆਜੂ। ਹੁਣ ਚੰਗੀ ਰਹੀ ਆ? ਹੁਣ ਕੁਛ ਵੀ ਨਹੀਂ ਆਉਣਾ ਤੈਨੂੰ।
ਸਭ ਕੁਝ ਆਉਣਾ ਵਾ।
ਤੁਸੀਂ ਕਿਉਂ ਡਰੀ ਜਾਣ ਡਏ ਜੇ? ਮੇਰਾ ਸਾਥ ਤੇ ਦਓ। ਉਹਨੇ ਡਰਦੀ ਨੇ ਆਪਣੇ ਭਰਾ ਨੂੰ ਕਹਿਣਾ ਵਾ ਵੀ ਗੱਡੀ ਦੇ ਵੀਰ ਮੈਨੂੰ, ਮੇਰੀ ਜਾਨ ਬੜੀ ਤੰਗ ਵਾ। ਇਹਨੂੰ ਤੰਗ ਕਰਾਂਗੇ ਨਾ ਫੇਰ ਹੀ ਆ। ਜੇ ਚੁੱਪ ਕਰਕੇ ਬੈਠੇ ਰਹੇ ਫੇਰ ਤੇ ਮਸਲੇ ਦਾ ਕੋਈ ਹੱਲ ਨਿਕਲਣਾ ਹੀ ਨਹੀਂਗਾ। ਤੁਹਾਨੂੰ ਵੀ ਪਤਾ ਦੁਨੀਆ ਬੜੀ ਤੇਜ਼ ਵਾ, ਨਾਲੇ ਇਹ ਸਪੀਟੀ ਜੀ ਬਹੁਤ ਤੇਜ਼ ਜੇ, ਐਦਾਂ ਨਾ ਇਹਨੂੰ ਸਮਝ ਛੱਡਿਓ।
ਉਹ ਰਮਨ, ਤੁਸੀਂ ਆਪਣੀ ਕਰੋ ਮਨਮਰਜ਼ੀ, ਜਦੋਂ ਤੁਹਾਨੂੰ ਮੈਂ ਖੋਲੀ ਦੇਤੀ ਆ ਤੇ ਫੇਰ ਕਾਹਦੀ ਗੱਲ ਵਾ? ਤੁਸੀਂ ਇੱਕੋ ਗੱਲ ਕਰੀ ਜਾਂਦੀਆਂ ਜੇ, ਗੱਡੀ ਗੱਡੀ ਗੱਡੀ, ਜਾਂ ਤਾਂ ਕੋਈ ਕਰ ਦੋ ਫਿਰ।
ਤੇ ਸਿਆਪਾ ਤਾਂ ਗੱਡੀ ਦਾ ਹੀ ਆ ਸਾਰਾ, ਰੇੜਕਾ ਤੇ ਇਹੋ ਹੀ ਪਿਆ ਵਾ।
ਉਹ ਜਾ ਜਾ, ਚਾਹ ਬਣਾ ਕੇ ਲਿਆ ਘੁੱਟ।
ਇੱਕ ਵਾਰ ਮੇਰੇ ਕਹਿਣ ਤੇ ਵਿਚੋਲੇ ਨੂੰ ਫੋਨ ਕਰਿਓ, ਕਿਉਂਕਿ ਉਹਦਾ ਤਾਂ ਬੂਹਾ ਵੜ ਵੜ ਖਾ ਲਿਆ ਸੀ। ਇੱਕ ਵਾਰ ਪਹੁੰਚ ਤੇ ਸਹੀ ਇੱਥੇ।
ਚੱਲ ਕਰ ਲਾਂਗੇ।
ਜਿਹੜੇ ਸਿਫਤਾਂ ਦੇ ਪੁਲ ਤੂੰ ਬੰਨਦਾ ਹਾਂ, ਉਹ ਤੇ ਜੱਟ ਏਦਾਂ ਵਾ, ਉਹ ਤੇ ਜੱਟ ਏਦਾਂ ਵਾ, ਵੀ ਉਹ ਤੇ ਨੰਗ ਵਾ, ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਝੂਠ ਮਾਰ ਕੇ ਤੇ ਰਿਸ਼ਤਾ ਕਰਾਤਾ ਹੀ ਉਹ।
ਉਹ ਰਮਨ, ਓਏ ਉਹਨੇ ਨਹੀਂ ਝੂਠ ਬੋਲਿਆ।
ਹੋਰ ਕਿੰਨੇ ਬੋਲਿਆ ਸੀ?
ਕਿੰਨੇ ਬੋਲਿਆ ਸੀ?
ਹੁਣ ਮੈਂ ਕਿਹੜਾ ਪਟਵਾਰੀ ਕੋ ਗਈ ਹਾਂ ਵੀ ਉਹਨਾਂ ਦੀ ਜ਼ਮੀਨ ਕਿੰਨੀ ਆ, ਉਹ ਤਾਂ ਉਹਨੂੰ ਹੀ ਪਤਾ ਸੀ।
ਤੇ ਫਿਰ ਉਹਦੀਆਂ ਗੱਲਾਂ 'ਚ ਕਿੱਦਾਂ ਆ ਗਈ ਤੂੰ?
ਮੈਂ ਤੇ ਕਿਹਾ ਭਲਾ ਮਾਨਸ ਵਾ, ਸੱਚ ਹੀ ਬੋਲਦਾ ਹੋਊਗਾ। ਮੈਨੂੰ ਕੀ ਪਤਾ ਸੀ ਇਹ ਮੂੰਹ ਦਾ ਮਿੱਠਾ ਵਾ, ਮੋਮੋ ਠਗਣਾ।
ਓਏ ਇਦਾਂ ਦੇ ਮੀਣੇ ਜੇ ਬੜੇ ਚਲਾਕ ਹੁੰਦੇ ਆ, ਉਹਨਾਂ ਨੇ ਤੁਹਾਡੇ ਗਲ ਮੜਤੀ ਆ ਤੇ ਹੁਣ ਲੜਦੇ ਫਿਰ ਉਹਦੇ ਨਾਲ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ। ਵੇਖ ਨਵੀਂ ਗੱਡੀ ਆ ਤੇ ਇਹਨੂੰ ਕੀ ਹੋਇਆ ਵਾ? ਕਿਤੇ ਮਾਸਾ ਨਾ ਝਰੀਟ ਤੱਕ ਵੀ ਨਹੀਂ ਲੱਗੀ ਹੈਗੀ ਤੇ ਕਹਿੰਦੇ ਆ ਵੀ ਇਹ ਵੀ ਕੋਈ ਗੱਡੀ ਆ। ਰੱਜ ਨੂੰ ਚੱਜ ਹੋਣ ਦਿਆ ਵਾ। ਮਾਸਾ ਨਹੀਂ ਹੈਗੀ ਇਹਨਾਂ ਨੂੰ, ਰੱਬ ਭੁੱਲਿਆ ਵਾ। ਬੰਦਾ ਇੰਨੀ ਸੋਚ ਲਏ ਵੀ ਕਿਆ ਸੋਹਣੀ ਗੱਡੀ ਆ ਸਾਡੇ ਕੋਲ ਤੇ ਕਿਉਂ ਅਗਲੇ ਨੂੰ ਦੁੱਖ ਦੇਣਾ ਵਾ। ਮੈਂ ਸੋਚਦੀ ਆ ਵੀ ਜੇ ਇੰਨੀ ਭੁੱਖ ਖਿਲਾਰਦੇ ਆ ਨਾ, ਤਾਂ ਹੀ ਨਾ ਰੱਬ ਇਹਨਾਂ ਨੂੰ ਉੱਥੇ ਕੁ ਜੇ ਰੱਖਣ ਦਿਆ ਵਾ। ਜੇ ਇਹੋ ਹੀ ਨਾ ਕਹਿ ਦੇਣ ਵੀ ਨਹੀਂ, ਸਾਡੇ ਕੋਲ ਸਭ ਕੁਝ ਹੀ ਆ, ਰੱਬ ਦਾ ਦਿੱਤਾ ਸਾਰਾ ਕੁਝ ਹੈਗਾ ਵਾ, ਤੇ ਚਲੋ ਮਨ ਨੂੰ ਸੰਤੁਸ਼ਟੀ ਮਿਲ ਜਾਂਦੀ ਆ ਵੀ ਹਾਂ ਬਈ ਸਾਡੇ ਕੋਲ ਕੁਝ ਹੈਗਾ ਆ। ਭੁੱਖੋਂ ਭੁੱਖੋਂ ਕਰਦੇ ਰਹਿੰਦੇ ਬਸ 24 ਘੰਟੇ ਵੀ ਸਾਡੇ ਕੋਲ ਹੈ ਹੀ ਕੁਝ ਨਹੀਂਗਾ। ਉੱਦਾਂ ਮੈਂ ਇੱਕ ਹਿਸਾਬ ਲਾਇਆ ਵਾ ਵੀ ਇਹ ਨਾ ਪਿਆਰ ਸਿਰਫ ਗੱਡੀ ਦਾ ਕਰਕੇ ਆ, ਉੱਦਾਂ ਹੀ ਮੇਰੇ ਸਕੇ ਨਹੀਂਗੇ ਹੈਗੇ ਤੇ ਨਾ ਹੀ ਮੈਨੂੰ ਕੁਝ ਸਮਝਦੇ ਹੀ ਆ ਵੀ ਚਾਹੇ ਸਾਡੀ ਇਹ ਨਹੁੰ ਆ। ਤੇ ਕੋਈ ਗੱਲ ਨਹੀਂ ਆ, ਹੁਣ ਮੈਂ ਵੀ ਪੱਕੇ ਪੈਰੀਂ ਰਹੂੰਗੀ। ਮੈਂ ਸੋਚਦੀ ਸੀ ਵੀ ਚੱਲ ਜੇ ਗੱਡੀ ਆ ਜਾਊਗੀ ਤਾਂ ਇਹਨਾਂ ਦਾ ਮਨ ਬਦਲ ਜਾਊਗਾ, ਪਰ ਨਹੀਂ, ਜਿੱਦਾਂ ਦੇ ਇਨਸਾਨ ਹੈਗੇ ਆ ਨਾ, ਇਹ ਨਹੀਂ ਬਦਲਣ ਵਾਲੇ ਹੈਗੇ। ਹੁਣ ਨਾ ਕੱਲਾ ਕੱਲਾ ਸਬੂਤ ਜਿਹੜਾ ਵਾ ਨਾ ਨੋਟ ਕਰਕੇ ਰੱਖੂੰਗੀ, ਫੇਰ ਹੀ ਗੱਲ ਬਣਨੀ ਆ, ਨਹੀਂ ਤੇ ਐਦਾਂ ਨਾ ਤੇਰਾ ਵਾਸਾ ਨਹੀਂ ਇੱਥੇ ਹੋਣਾ।
ਬੈਠੇ ਮੈਂ?
ਬੈਠੀ ਆ, ਆ ਜਾ।
ਕੋਈ ਕੰਮ ਤਾਂ ਨਹੀਂ ਕਰਨ ਵਾਲਾ?
ਨਹੀਂ ਨਹੀਂ, ਕੰਮ ਕਾਹਦਾ ਕਰਨ ਵਾਲਾ ਵਾ? ਰੋਟੀ ਪਾਣੀ ਬਣਿਆ ਵਾ, ਸਬਜ਼ੀ ਹੈਗੀ ਆ, ਆਟਾ ਗੁੰਨ ਕੇ ਫੁਲਕੇ ਲਾ ਲਿਓ।
ਠੀਕ ਆ, ਮੈਂ ਸੋਚਣੀ ਜੇ ਕੁਝ ਬਣਾਉਣਾ ਵਾ ਤੇ ਬਣਾ ਲੈਨੇ ਆ।
ਨਹੀਂ, ਹੈਗਾ ਵਾ ਬਣਿਆ ਸਭ ਕੁਛ।
ਅੱਛਾ ਅੱਛਾ। ਮੰਮੀ, ਜਿਹੜੀ ਤੁਸੀਂ ਗੱਡੀ ਵੱਲੋਂ ਕਹਿੰਦੇ ਆ, ਕੋਈ ਗੱਲ ਨਹੀਂ ਆ, ਮੈਂ ਕਰ ਲੈਂਦੀ ਆ ਵੀਰ ਜੀ ਨਾਲ ਗੱਲ। ਤੁਸੀਂ ਤੇ ਐਵੇਂ ਨਾ ਝੱਟ ਹੀ ਗੁੱਸਾ ਕਰ ਲੈਂਦੇ ਆ।
ਪੁੱਤ, ਗੁੱਸਾ ਕਾਹਦਾ ਕਰਨਾ ਵਾ? ਜਦੋਂ ਸ਼ਰੀਕੇ ਬਰਾਦਰੀ ਵਿੱਚ ਰਹਿਣਾ ਪਵੇ ਨਾ, ਫਿਰ ਨੱਕ ਨਮੂਜ ਬਣਾਉਣਾ ਹੀ ਪੈਂਦਾ ਵਾ। ਤਾਂ ਕਰਕੇ ਤੈਨੂੰ ਕਹਿਣ ਡਏ ਆ ਵੀ ਜਿੰਨੀ ਛੇਤੀ ਹੋ ਸਕਦਾ ਨਾ, ਆਪਣੇ ਭਰਾ ਨੂੰ ਕਹਿ ਵੀ ਗੱਡੀ ਲੈ ਕੇ ਤੇ ਦੇ ਜੇ।
ਕੋਈ ਨਹੀਂ ਅੰਮੀ, ਕੀਤੀ ਆ ਮੈਂ ਗੱਲ ਉਹਨਾਂ ਦੇ ਨਾਲ, ਕਹਿੰਦੇ ਆ ਵੀ ਕੋਈ ਨਹੀਂ, ਜਿੱਦਾਂ ਤੁਸੀਂ ਕਹਿੰਦੇ ਆ ਨਾ ਉਦਾਂ ਹੀ ਕਰ ਲੈਂਦੇ ਆ।
ਲਵਲੀ ਨੇ ਛੁੱਟੀ ਆਉਣਾ ਵਾ। ਚੱਲ ਇਹ ਆ, ਦੋ ਚਾਰ ਦਿਨ ਨਿਆਣਾ ਘੁੰਮ ਫਿਰ ਲਊਗਾ। ਤੂੰ ਵੀ ਨਾਲ ਹੀ ਜਾਣਾ ਵਾ, ਔਰ ਅਸੀਂ ਕਿਹੜੀ ਆਪ ਚਲਾਉਣੀ ਆ? ਸਾਡੇ ਜੋਗੀ ਤਾਂ ਘਰ ਗੱਡੀ ਖਲੋਤੀ ਆ।
ਕੋਈ ਗੱਲ ਨਹੀਂ ਅੰਮੀ, ਜਿੱਦਾਂ ਤੁਸੀਂ ਕਹਿੰਦੇ ਆ ਨਾ, ਕੋਈ ਨਹੀਂ, ਉਦਾਂ ਹੀ ਕਰ ਲਾਂਗੇ।
ਚੱਲ ਕਰਨਾ ਹੀ ਪੈਣਾ ਵਾ ਪੁੱਤ, ਧੀਆਂ ਭੈਣਾਂ ਦੀ ਖੁਸ਼ੀ ਵਾਸਤੇ ਸਭ ਕੁਝ ਕਰਨਾ ਹੀ ਪੈਂਦਾ ਹੁੰਦਾ ਵਾ।
ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ ਅੰਮੀ, ਤੁਹਾਡੀ ਖੁਸ਼ੀ ਚਾਹੀਦੀ ਆ। ਜੇ ਤੁਸੀਂ ਖੁਸ਼ ਹੋ ਨਾ ਤੇ ਮੈਂ ਵੀ ਚਲੋ ਇਹ ਘਰ ਦੇ ਵਿੱਚ ਵਧੀਆ ਆ, ਤੇ ਜੇ ਤੁਸੀਂ ਐਵੇਂ ਮਨ ਹੋਰ ਤਰ੍ਹਾਂ ਦਾ ਕਰਕੇ ਬੈਠੇ ਰਹੇ ਤੇ ਮੇਰਾ ਕੀ ਫਾਇਦਾ ਆ?
ਪੁੱਤ, ਅਸੀਂ ਵੀ ਸਾਰਾ ਕੁਝ ਤੁਹਾਡਾ ਕਰਕੇ ਹੀ ਕਰਨ ਡਏ ਆ। ਅਸੀਂ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣਾ ਸਭ ਕੁਝ। ਰੁਪਿੰਦਰ, ਕੰਮ ਨਹੀਂ ਕੋਈ ਹੈਗਾ, ਜਾ ਜਾ ਕੇ ਘੜੀ ਆਰਾਮ ਕਰ ਲਾ ਤੂੰ ਵੀ।
ਚਲੋ ਠੀਕ ਆ। ਚੱਲ ਆ ਇੱਕ ਰਿਕਾਰਡਿੰਗ ਹੋ ਗਈ ਹੈ ਨਾ, ਇਦਾਂ ਹੀ ਹੌਲੀ ਹੌਲੀ ਕਰਕੇ ਨਾ ਸਬੂਤ ਇਕੱਠੇ ਕਰ ਲੈਣੇ ਆ। ਇਹਨਾਂ ਦਾ ਕੀ ਭਰੋਸਾ ਵਾ, ਅੱਜ ਕੋਹ ਤੇ ਕੱਲ ਨੂੰ ਕੁਝ, ਇਹਨਾਂ ਦੀ ਕਿਹੜੀ ਜ਼ੁਬਾਨ ਹੈਗੀ ਆ। ਕੋਈ ਨਹੀਂ ਆ, ਹੁਣ ਮੈਂ ਵੀ ਨਾ ਚੁੱਪ ਕਰਕੇ ਨਹੀਂ ਬਹਿਣਾ, ਹੁਣ ਨਾ ਕੁਝ ਨਾ ਕੁਝ ਕਰੂੰਗੀ। ਹੁਣ ਜਦੋਂ ਇਹਨਾਂ ਨੇ ਕੋਈ ਗੱਲਬਾਤ ਕੀਤੀ ਨਾ, ਉਦੋਂ ਰਿਕਾਰਡਿੰਗ ਹੀ ਕਰਿਆ ਕਰਨੀ ਆ। ਜੇ ਕੋਈ ਕੱਲ ਨੂੰ ਕੋਈ ਪੁੱਛੂਗਾ ਤਾਂ ਕਿਸੇ ਨੂੰ ਵਿਖਾਲਣ ਵਾਲੇ ਤੇ ਬਣਾਂਗੇ।
ਕੀ ਹਾਲ ਜੇ ਸ਼ਾਹ ਜੀ?
ਆ ਜਾ ਜੋਬਨ।
ਠੀਕ ਠਾਕ?
ਵਧੀਆ ਵਧੀਆ, ਠੀਕ ਆ।
ਆ ਗਿਆ, ਇੱਥੇ ਹੀ ਆ ਜਾਨਾ।
ਕੋਠੇ ਚੜਿਆ ਸਵੇਰੇ ਸਵੇਰੇ?
ਬਸ ਯਾਰ ਇਦਾਂ ਹੀ ਮੀਂਹ ਜਿਹਾ ਪਿਆ ਸੀ ਤੇ ਮੈਂ ਕਿਹਾ ਠੰਡਾ ਮੌਸਮ ਹੀ ਤੇ ਉੱਤੇ ਘੁੰਮ ਕੇ ਆਵਾਂ।
ਨਹੀਂ ਨਹੀਂ, ਵਧੀਆ। ਆ ਗੱਡੀ ਕਿਹਦੀ ਲੱਗੀ ਆ?
ਗੱਡੀ ਆਪਣੀ ਆ।
ਅੱਛਾ ਅੱਛਾ।
ਆਹੋ, ਬੱਚੇ ਲੈਣ ਜਾਈਦਾ ਵਾ ਸਕੂਲ ਦੇ ਸਵੇਰੇ, ਤੇ ਅੱਜ ਛੁੱਟੀ ਸੀ।
ਹੂੰ। ਮੈਂ ਹਾਂ ਤੁਹਾਡੇ ਵੱਲ ਕੰਮ ਆਇਆ ਸੀ ਯਾਰ ਇੱਕ।
ਹਾਂਜੀ, ਦੱਸੋ।
ਕੱਲ ਗਿਆ ਹਾਂ ਉਧਰ ਮੈਨੇਜਰ ਵੱਲ ਮੈਂ ਫੇਰ।
ਅੱਛਾ।
ਯਾਰ ਉਹਨੇ ਦੱਸਿਆ ਹੀ ਨਹੀਂ ਕੱਖ ਵੀ, ਆਉਣ ਹੀ ਨਹੀਂ ਗਾ ਡਿਆ ਹੈਗਾ।
ਅੱਛਾ।
ਤੇ ਮੈਨੂੰ ਨਹੀਂ ਲੱਗਦਾ ਵੀ ਕੰਮ ਕਰੂਗਾ ਉਹ। ਤੁਹਾਨੂੰ ਦੱਸਿਆ ਉਹਨੇ ਕੁਛ?
ਯਾਰ ਮੈਂ ਨਾ ਗਿਆ ਸੀ ਉਹਦੇ ਕੋਲ, ਤੇ ਉਹ ਥੋੜ੍ਹੀ ਜਿਹੀ ਨਾ ਤੜੀ ਫੜੀ ਜਿਹੀ ਕਰਨ ਡਿਆ ਸੀ।
ਅੱਛਾ। ਨਹੀਂ, ਉਹ ਕੱਲੀ ਕਰਨ ਡਿਆ ਵਾ?
ਯਾਰ ਅੱਗੇ ਤਾਂ ਤੈਨੂੰ ਪਤਾ ਜੋਬਨ ਜਿਹੜਾ ਕੰਮ ਕਹੀਦਾ ਸੀ ਝੱਟ ਕਰ ਦਿੰਦਾ ਹੈ।
ਹਾਂ ਹਾਂ।
ਤੇ ਹੁਣ ਮੈਂ ਉੱਦਣ ਗਿਆ ਸੀ, ਕਹਿੰਦਾ ਅਜੇ ਲੱਗਣਾ ਭਾਜੀ ਟਾਈਮ, ਪ੍ਰੋਸੈਸ ਨਹੀਂ ਗਾ ਚੱਲਣ ਡਿਆ, ਉਹ ਅੱਜ ਇਹ ਆ।
ਹੂੰ।
ਤੇ ਮੈਨੂੰ ਇੱਦਾਂ ਲੱਗਣ ਡਿਆ ਸੀ ਵੀ ਕਿਸੇ ਨੇ ਕੋਈ ਉਂਗਲ ਅੰਗਲ ਨਾ ਦਿੱਤੀ ਹੋਏ ਉਹਨੂੰ, ਨਹੀਂ ਤਾਂ ਉਹ ਤਾਂ ਇੱਦਾਂ ਕਰਦਾ ਨਹੀਂ ਯਾਰ ਅੱਗੇ।
ਯਾਰ ਮੈਂ ਵੀ ਨਾ ਕੱਲ ਗਿਆ ਹਾਂ।
ਅੱਛਾ।
ਤੇ ਜਿੱਦਾਂ ਅੱਗੇ ਗੱਲ ਕਰਦਾ ਸੀ ਉਹੋ ਜਿਹਾ ਨਹੀਂ ਮੈਨੂੰ ਲੱਗਦਾ ਹਿਸਾਬ ਰਿਹਾ ਉਹਦਾ। ਤੇ ਆੜਤੀਆ ਵੀ ਮੈਨੂੰ ਮਿਲਿਆ ਸੀ ਦਿਲਬਾਗ।
ਅੱਛਾ।
ਮੈਨੂੰ ਕਹਿਣ ਡਿਆ ਸੀ, ਕਹਿੰਦਾ ਵੀ ਚੱਲ ਪੈਸੇ ਤੇ ਤੇਰੇ ਨਹੀਂ ਗੇ ਬੰਨੇ, ਤੂੰ ਪੈਲੀ ਦਾ ਵੇਖ ਲੈ, ਪੈਲੀ ਦੇ ਦੇ ਮੈਨੂੰ ਗਹਿਣੇ ਤੇ ਚੱਲ ਪੈਸੇ ਕਹਿੰਦਾ ਜਿੰਨੇ ਮਰਜ਼ੀ ਲੈ ਲਾ ਮੇਰੇ ਕੋਲ।
ਹੂੰ। ਅੱਛਾ। ਹੂੰ।
ਤੇ ਮੈਂ ਸੋਚਣਿਆ ਵੀ ਯਾਰ ਜੇ ਨਹੀਂ ਲਿਮਟ ਦਾ ਬਣਨਾ ਤੇ ਫਿਰ ਇਹੋ ਕੰਮ ਹੀ ਕਰ ਲੈਂਦੇ, ਫਿਰ ਛਡਾ ਲਾਂਗੇ ਆਪੇ ਹੌਲੀ ਹੌਲੀ।
ਮੈਨੂੰ ਤਾਂ ਫਿਰ ਇਹ ਲੱਗਦਾ ਦਿਲਬਾਗ ਨੇ ਨਾ ਕਹਿ ਤਾ ਹੋਏ ਉਹਨੂੰ।
ਹੈ ਚਲਾਕ ਜਿਹਾ ਹੀ ਆ।
ਉਹਦੇ ਦਿਲ 'ਚ ਹੋਣੀ ਆ ਵੀ ਮੈਂ ਲਊਂਗਾ ਪੈਲੀ ਜੋਬਨ ਕੋਲ, ਤੇ ਉਹਨੇ ਜਾ ਕੇ ਕੀ ਪਤਾ ਹੁਣ ਇਹਨਾਂ ਕੀ ਗੱਲ ਕਰ ਲਈ ਕੀ ਨਹੀਂ। ਪੈਸੇ ਨਾਲ ਅੱਜ ਕੱਲ੍ਹ ਤੈਨੂੰ ਪਤਾ ਸਭ ਕੁਛ ਹੋ ਜਾਂਦਾ।
ਮੈਨੂੰ ਕਹਿਣ ਡਿਆ ਸੀ ਨਾ, ਕਹਿੰਦਾ ਤੂੰ ਕਹਿਣ ਡਿਆ ਮਹੀਨਾ ਡੇਢ ਮਹੀਨਾ, ਉਹਨੇ ਤੇ 2-3 ਮਹੀਨੇ ਲਾ ਦੇਣੇ ਆ, ਉਦੋਂ ਤੱਕ ਤੁਹਾਡਾ ਟਾਈਮ ਲੰਘ ਜਾਣਾ ਵਾ।
ਹੂੰ।
ਕਿਉਂ ਹੁਣ ਫੌਜੀ ਨੇ ਵੀ ਆ ਜਾਣਾ ਵਾ ਮਹੀਨੇ ਨੂੰ, ਤੇ ਫਿਰ ਕੀ ਕਰਾਂਗੇ?
ਮੈਂ ਨਾ ਇਹ ਗੱਲ ਫਿਰ ਉਹਨੇ ਹੀ ਕੀਤੀ ਆ ਨਾ ਜਿਹੜੀ ਵੀ ਕੀਤੀ ਆ। ਉਹਨੇ ਮੈਨੂੰ ਵੀ, ਮੈਂ ਕੱਲ੍ਹ ਗਿਆ ਵਾਂ ਤੇ ਮੈਨੂੰ ਵੀ ਇਹੋ ਗੱਲ ਕਹੀ ਆ ਵੀ ਭਾਜੀ ਟਾਈਮ ਲੱਗਣਾ ਵਾ ਅਜੇ, ਤੇ ਜਦੋਂ ਹੋ ਜਾਊਗਾ ਤੁਹਾਨੂੰ ਦੱਸ ਦਾਂਗੇ।
ਹੂੰ। ਹੂੰ। ਫਿਰ ਹੁਣ ਕਰੀਏ ਕਿੱਦਾਂ? ਦਿਲਬਾਗ ਨਾਲ ਕਰਾਂ ਗੱਲ?
ਫਿਰ ਵੇਖ ਲਾ, ਫਿਰ ਕਰਨੀ ਪੈਣੀ ਆ ਜੇ ਇਹਨੇ ਨਾ ਕੰਮ ਕੀਤਾ ਟਾਈਮ ਨਾਲ, ਤੇ ਫਿਰ ਜਦੋਂ ਸਮਾਂ ਹੀ ਲੰਘ ਗਿਆ ਤੇ ਫਿਰ ਤੈਨੂੰ ਉਹਨਾਂ ਹੀ ਕਰਨੀ ਪੈਣੀ ਆ।
ਹੂੰ। ਮੈਂ ਇੱਦਾਂ ਕਰਦਾ, ਦਿਲਬਾਗ ਨਾਲ ਗੱਲ ਕਰਦਾ, ਉਹਨੂੰ ਕਹਿਣਾ ਕੋਈ ਗੱਲ ਨਹੀਂ ਪੈਲੀ ਤੂੰ ਰੱਖ ਲਾ, ਜਦੋਂ ਮੇਰੀ ਹਿੰਮਤ ਹੋਊਗੀ ਮੈਂ ਤੇਰੇ ਕੋਲ ਲੈ ਲੂੰਗਾ ਵਾਪਸ, ਹਨਾ?
ਆਹੋ। ਆਹੋ ਆਹੋ, ਨਹੀਂ ਉਹਨਾਂ ਕਰ ਲਾ, ਕਿਉਂਕਿ ਫਿਰ ਇਹਨੇ ਜੇ ਲੇਟ ਕਰਤਾ ਤੇ ਆਪਣਾ ਕੰਮ ਸੈੱਟ ਨਹੀਂ ਹੋਣਾ।
ਫੇਰ ਔਖਾ ਹੋ ਜਾਣਾ ਕੰਮ।
ਤੇ ਜੇ ਕੋਈ ਜ਼ਿਆਦਾ ਵੀ ਗੱਲ ਆ ਤੇ ਕੋਈ ਨਹੀਂ ਦੱਸ ਦੀ, ਜੇ ਮੈਨੂੰ ਵੀ ਜਾਣਾ ਪਊ ਤੇ ਤੇਰੇ ਨਾਲ ਚੱਲ ਜਾਂਗਾ।
ਨਹੀਂ ਉਹ ਤਾਂ ਫਿਰ ਚਲੋ ਜਾਣਾ ਹੀ ਪੈਣਾ ਵਾ। ਮੈਂ ਤਾਂ ਕਰਕੇ ਪੁੱਛਿਆ, ਮੈਂ ਕਿਹਾ ਹੋ ਸਕਦਾ ਮੈਨੇਜਰ ਨੇ ਤੁਹਾਡੇ ਨਾਲ ਗੱਲ ਕੀਤੀ ਹੋਵੇ ਕੋਈ, ਮੈਂ ਕਿਹਾ ਪੁੱਛ ਲੈਣਾ ਇੱਕ ਵਾਰੀ।
ਹਾਂ। ਨਹੀਂ ਉਹਨੇ ਯਾਰ ਉਹ ਮੈਂ ਆਪ ਹੀ ਗਿਆ ਸੀ, ਮੈਂ ਵੀ ਮੁੰਡੇ ਦਾ ਕੰਮ ਹੋ ਗਿਆ ਵਾ, ਤੇ ਉਹਨੇ ਮੈਨੂੰ ਗਾੜੀਆਂ ਇੱਦਾਂ ਗੱਲ ਕੀਤੀ ਤੇ ਮੈਂ ਵੀ ਘਰ ਆਣ ਕੇ ਇਹ ਗੱਲ ਸੋਚੀ ਵੀ ਇਹਨੇ ਕਦੀ ਨਾ ਨਹੀਂ ਕੀਤੀ, ਇਹ ਗੱਲ ਬਣੀ ਕੀ ਆ।
ਹੂੰ ਹੂੰ। ਹੂੰ।
ਤੇ ਮੈਂ ਤੇਰੇ ਨਾਲ ਕਰਨੀ ਸੀ ਗੱਲ, ਤੇ ਮੈਂ ਕਿਹਾ ਵੀ ਯਾਰ ਮੁੰਡਾ ਪਰੇਸ਼ਾਨ ਹੋਊਗਾ ਐਵੇਂ, ਅੱਗੇ ਪਰੇਸ਼ਾਨੀ 'ਚ ਆ, ਤੇ ਮੈਂ ਫੇਰ ਇੱਕ ਵਾਰੀ ਗੱਲ ਕਰਕੇ ਵੇਖਾਂਗਾ ਉਹਨਾਂ ਤੇ, ਪਰ ਉਹਦੀ ਗੱਲ ਮੈਨੂੰ ਸਹੀ ਜਿਹੀ ਨਹੀਂ ਲੱਗੀ।
ਹੂੰ। ਤੁਸੀਂ ਇੱਕ ਵਾਰੀ ਪੁੱਛ ਲਿਓ, ਜੇ ਨਹੀਂ ਹੋਊਗਾ ਨਾ ਫਿਰ ਅਸੀਂ ਦਿਲਬਾਗ ਨਾਲ ਗੱਲ ਕਰਕੇ ਉੱਧਰੋਂ ਕੰਮ ਨਿਬੇੜ ਲੈਂਦੇ ਹੈਂ।
ਆ ਇੱਕ ਵਾਰੀ ਮੈਂ ਕਰ ਲੈਂਦਾ ਗੱਲ ਵੀ ਜੇ ਤੇ ਤੇਰੇ ਕੋਲ ਹੋਣਾ ਤੁਹਾਨੂੰ ਦੱਸ ਦੇ, ਨਹੀਂ ਤੇ ਐਵੇਂ ਸਾਨੂੰ ਲਾਰੇ 'ਚ ਨਾ ਰੱਖੀ।
ਹਾਂ। ਉਹ ਆਹੋ ਐਵੇਂ ਲਾਰੇ ਨਾ ਲਾ ਹੁਣ। ਚਲੋ ਠੀਕ ਹੈ ਫਿਰ, ਕਰੋ ਤੁਸੀਂ ਕੰਮ, ਮਿਲਦੇ ਬਾਅਦ ਚ।
ਓਕੇ, ਆ ਜਾ ਚਾਹ ਪੀ ਕੇ ਚੱਲ ਜਾ।
ਨਹੀਂ ਨਹੀਂ ਨਹੀਂ, ਬਸ ਚੱਲੀਏ ਹੁਣ, ਚੱਲੀਏ।